ਹਾਂਜੀ, ਫੋਨ ਤੁਹਾਡੇ ਹੱਥ 'ਚ ਹੋਣੇ ਚਾਹੀਦੇ ਆ।
हाथी वगैरह तो रहते हैं, पर धूप का टाइम है,
ਆਫ ਰੋਡਿੰਗ ਚੱਲ ਰਹੀ ਹੈ।
धूप का टाइम है।
हाथी का तो बच्चा भी ना दिखाई दे रहा।
ਆ ਸਿੰਘਾ। ਹਾਂ, ਉਹ ਉਹ ਦੇਖੋ, ਮੋਰ ਪੈਲ ਪਾ ਰਿਹਾ।
ਪਹਿਲਾਂ ਪਾਉਂਦਾ ਮੋਰ।
ਰੋਕ ਲਈ, ਰੋਕ ਲੈਣਾ ਇੱਕ ਬਾਰ।
ए ये रहा।
हाँ भाई, यहाँ रोक लो, यहाँ
ਯਾਰ ਰੋਕ ਲੋ, ਬਸ ਯਾਰ ਰੋਕ ਲੋ।
बस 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 बस। ये
ਹਾਂ, ਉਹ ਪੈਲ ਪਾ ਰਿਹਾ। ਘੁੰਮ ਘੁੰਮ ਘੁੰਮ। ਹਾਂ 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 ਹਾਂ, ਇਹ ਆ ਗੱਲਬਾਤ ਹੈ।
ये
ਪੈਲ ਪਾਈ ਹੋਈ ਮੋਰ ਨੇ। ਇਸੇ ਕਰਕੇ ਇਹਨਾਂ ਨੂੰ ਘਰੇ ਨਹੀਂ ਰੱਖਣ ਦਿੰਦੇ, ਕਿਉਂਕਿ ਇਹਨਾਂ ਨੂੰ ਖੁੱਲਾ এনवायरमेंट ਚਾਹੀਦਾ ਮੋਰਾਂ ਨੂੰ।
पर वो बारहसिंगा है।
ਹਾਂ, ਇੱਥੇ ਦੇਖੋ ਪੂਰਾ ਝੁੰਡ ਆ।
तो जंगल तो नहीं ऐसे हुए।
ਆਹ ਦੇਖੋ, ਬਿਲਕੁਲ ਰਸਤੇ ਦੇ ਵਿਚਾਲੇ।
ਇਹ ਹੈਗਾ ਅੰਬਾਲਾ ਵਾਲਾ ਰੋਡ, ਬਹੁਤ ਵਧੀਆ ਰੋਡ ਬਣਿਆ ਹੋਇਆ। ਅਤੇ ਇਸ ਤੋਂ ਬਾਅਦ ਅਸੀਂ ਵੜਾਂਗੇ ਯੂਪੀ ਦੇ ਵਿੱਚ, ਅਤੇ ਯੂਪੀ ਤੋਂ ਬਾਅਦ ਅਸੀਂ ਪਹੁੰਚ ਜਾਵਾਂਗੇ uatrakhand ਦੇ ਵਿੱਚ।
ਆਹ ਕਿਵੇਂ ਰੁੜੀ ਜਾਂਦੇ ਆ। ਲੈ ਵੀ ਪਹੁੰਚ ਗਏ ਅਸੀਂ haridwar.
ਖੜ ਜਾ, ਪਹਿਲਾਂ ਉਹ ਆਏ ਥੱਲੇ ਕਰ ਲਾ।
ਅੱਛਾ, ਪੁਲਿਸ ਵਾਲੇ ਵੀ ਹੈਗੇ ਸਾਹਮਣੇ। ਇਹ ਪੈਨ ਕਿਤੇ ਕੱਟ ਨਾ ਦੇਣ ਚਲਾਨ। ਲੈ ਹੁਣ ਨਹੀਂ ਹੈਗੇ। ਠੀਕ ਆ, ਪਹਾੜ ਇੱਥੋਂ ਦਿਸਣ ਲੱਗ ਗਏ ਆ, ਮੀਂਹ ਪੈ ਕੇ ਹਟਿਆ। ਡਾਕਟਰ ਸਾਹਿਬ ਬਹੁਤ ਤੰਗ ਹੋਏ ਖੜੇ ਆ। ਕਿਉਂ ਡਾਕਟਰ ਸਾਹਿਬ? ਆਪ ਤਾਂ ਤੰਗ ਹੈਗੇ ਹੀ ਆ ਤੇ ਦੂਜਿਆਂ ਨੂੰ ਵੀ ਡਾਕਟਰ ਡਾਕਟਰ ਨੇ ਤੰਗ ਕੀਤਾ ਹੋਇਆ। ਕੀ ਕਰੇ ਡਾਕਟਰ ਸਾਹਿਬ?
ਕੋਈ ਨਹੀਂ, ਬਸ ਥੋੜਾ ਹੀ ਹੈ।
ਬਸ ਥੋੜਾ ਜਿਹਾ ਸਬਰ ਕਰੋ, ਬਸ ਆਪਾਂ ਪਹੁੰਚ ਗਏ ਸਮਝੋ। ਅੱਜ ਆਪਾਂ ਜਾਵਾਂਗੇ rajaji national park, ਕਿ ਨਹੀਂ ਛੋਟੂ?
ਓਕੇ।
Rajaji national park ਦੇਖਦੇ ਆ। ਤਿੰਨ ਵਜੇ ਦਾ ਟਾਈਮ ਆ ਤੇ ਹੁਣ ਸਾਡੇ ਕੋਲ ਟਾਈਮ ਹੋ ਚੁੱਕਿਆ ਇੱਕ ਵੱਜ ਕੇ ਅੜਤਾਲੀ ਮਿੰਟ। ਵੈਸੇ ਸਾਡਾ ਮੂਡ ਸੀਗਾ ਵਾਪਸੀ ਦੇ, ਤੇ ਡਾਕਟਰ ਸਾਹਿਬ ਦੱਸ ਰਹੇ ਆ ਕਿ ਹਾਂ, ਜਾਂਦੇ ਵਾਰੀ ਹੋ ਕੇ ਜਾਣਾ।
ਡਾਕਟਰ ਸਾਹਿਬ ਕਹਿੰਦੇ ਵੀ ਜਾਂਦੇ ਰਹੀ ਜਾ।
ਸਾਡਾ ਨਾਈਟ ਦਾ ਸਟੇ ਸੀਗਾ ਰਿਸ਼ੀਕੇਸ਼ ਦਾ, ਤੇ ਡਾਕਟਰ ਸਾਹਿਬ ਕਹਿੰਦੇ ਕਿ ਪੰਦਰਾਂ ਤਰੀਕ ਨੂੰ ਬੰਦ ਕਰ ਦੇਣਾ, ਪਰ ਸਾਡਾ ਫਿਰ ਸਕੇਡਿਊਲ ਸੈੱਟ ਨਹੀਂ ਹੋਣਾ। ਇਸ ਕਰਕੇ ਅੱਜ ਅਸੀਂ ਫਿਰ ਮੂਡ ਬਣਾਇਆ ਕਿ ਅੱਜ ਪਹਿਲਾਂ ਜਾਂਦੇ ਹੋਏ ਹੋ ਚੱਲੀਏ। ਫੋਨ ਕੀਤਾ ਸੀ ਉਹਨਾਂ ਨੂੰ ਤੇ ਫੋਨ ਤੇ ਉਹ ਕਹਿ ਰਹੇ ਆ ਕਿ ਤਿੰਨ ਹਜ਼ਾਰ ਅੱਠ ਸੌ ਤੇ ਚਾਲੀ ਰੁਪਏ, ਚਾਲੀ ਰੁਪਏ ਲਵਾਂਗੇ, ਪਰ ਜਾ ਕੇ ਦੇਖਦੇ ਆ ਜੇ ਨੈਗੋਸ਼ੀਏਟ ਹੁੰਦਾ ਤਾਂ।
ਚਾਲੀ ਰੁਪਈਏ।
ਚਲੋ ਪਹੁੰਚ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਵਿਊ। ਹਾਂ ਡਾਕਟਰ ਸਾਹਿਬ, ਕਿਹੜੀ ਰੇਂਜ ਬੈਸਟ ਆ ਫਿਰ ਇੱਥੇ? ਚੀਲਾ। ਤੇ ਆਪਾਂ ਕਿਹੜੀ ਰੇਂਜ ਤੇ ਖੜੇ ਆ? ਅੱਲਾ ਜਾਣੇ। ਮੋਤੀਚੂਰ ਰੇਂਜ ਆ।
ਹੁਣ ਇਹਨਾਂ ਨਾਲ ਇੱਥੇ ਗੱਲ ਹੋਈ ਸੀ ਤੇ ਉਹ ਕਹਿ ਰਹੇ ਆ ਜੀ Chilla range is best for jungle safari, ਤੇ ਇਹਨਾਂ ਨੂੰ ਇੱਕ ਦਿਨ ਦੀਆਂ ਸਿਰਫ ਤੇ ਸਿਰਫ ਤੀਹ ਗੱਡੀਆਂ ਅਲਾਉਡ ਹੁੰਦੀਆਂ ਅੰਦਰ ਲੈ ਕੇ ਜਾਣੀਆਂ, ਜਿਨ੍ਹਾਂ ਦੇ ਪਾਸ ਬੰਦ ਆ। ਹੁਣ ਇਹ ਕਹਿ ਰਹੇ ਆ ਜੀ ਸਾਡੇ ਬੰਦ ਹੋ ਗਏ ਆ ਪਾਸ ਬਣਾਉਣੇ, ਤੁਸੀਂ ਚੀਲਾ ਰੇਂਜ ਚਲੇ ਜਾਓ। ਦੇਖਦੇ ਆ, ਚੈੱਕ ਕਰਦੇ ਆ ਕੀ ਬਣਦਾ ਅੱਗੇ। ਹਾਂਜੀ ਡਾਕਟਰ ਸਾਹਿਬ, ਚੱਲੀਏ ਫਿਰ ਚੀਲਾ ਰੇਂਜ ਤੇ ਹੀ। ਵਾਸ਼ਰੂਮ ਕਰਨਾ ਕਰ ਲਓ ਫਿਰ ਇੱਥੇ। ਡਾਕਟਰ ਸਾਹਿਬ, ਕੀ ਲਿਖਿਆ ਇਹਦੇ ਤੇ? ਸੇ ਸਫਾਰੀ ਰੂਲਸ ਕੀ ਹੈ? ਕਿੰਨੇ ਕਿਲੋਮੀਟਰ ਜਾਣਾ? ਵੀਹ ਕਿਲੋਮੀਟਰ ਅੰਦਰ, ਮੈਕਸਿਮਮ ਵੀਹ ਕਿਲੋਮੀਟਰ। ਹਾਂ,
Plastic free zone, shout free zone, horn free zone.
flash photography is prohibited,
ਭਾਈ ਜੀ, ਤੇਈ ਕਿਲੋਮੀਟਰ ਹੈ ਇੱਥੋਂ।
don't do not throw food items inside the park. ਕਿੰਨੇ ਕਿਲੋਮੀਟਰ ਹੈ?
ਤੇਈ ਕਿਲੋਮੀਟਰ।
ਤੇਈ ਕਿਲੋਮੀਟਰ। ਉਦੋਂ ਨੂੰ ਤਾਂ ਬੰਦ ਹੋ ਜਾਣਾ ਯਾਰ। ਤਿੰਨ ਵਜੇ ਦਾ ਟਾਈਮ ਸੀ, ਟਾਈਮ ਕਿੰਨਾ ਹੋਇਆ ਹੁਣ?
ਤੇਈ ਕਿਲੋਮੀਟਰ ਜਾਣਾ ਵੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ।
ਆਪੋਜ਼ਿਟ ਡਾਇਰੈਕਸ਼ਨ ਮਤਲਬ ਦੁਬਾਰਾ ਫਿਰ ਵਾਪਸ ਮੁੜਨਾ ਪੈਣਾ। ਚੀਲਾ ਚੀਲਾ ਰੇਂਜ ਹਾਂ आ गया। हाँ, अभी ये क्या कह रहे हैं? ये
ये तो कह रहे तीन बजे आकर पता लगा।
तीन बजे पता चलेगा। ਦੱਸੋ भाई ਕੀ ਕਰਨਾ। वैसे वैसे अगर हम बात करें कौन सी रेंज बेस्ट है, कहां पर सबसे अच्छा होता है? सबसे अच्छा होगा ये।
मैं गया हूँ।
इंटरनेट शो कर रहा है कि Chilla range is the best.
चिल्ला रेंज देख लो, चिल्ला रेंज भी बढ़िया है, दोनों बराबर ही हैं।
जो सड़क पर आता है वो है चिल्ला रेंज, जो सड़क के बीच है वो है चिल्ला रेंज। हाँ
चिल्ला रेंज उधर जाकर ऋषिकेश वाले रोड पर।
हाँ, ऋषिकेश ਉਹੀ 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 ਹੈ ਭਾਈ, ਫਿਰ ਰੋਡ ਵਾਲੀ ਆ।
जी जी जी, वही है, रोड वाली, रोड वाली है।
ਹਾਂ, ਫਿਰ ਚੱਲੀਏ ਫਿਰ ਆਪਣੇ ਰਾਹ।
आप उधर ही जा रहेगा, उधर ही जाओगे आप देखने तो उसमें देख लियो, इसमें टाइम क्यों खराब कर रहे हो?
हाँ हाँ, फिर ऋषिकेश हमने जाना है। ਚਲੋ ਯਾਰ, ਚਲੋ ਚੱਲੀਏ ਫਿਰ ਚੀਲਾ ਰੇਂਜ ਹੀ ਚੱਲਦੇ ਆਂ, ਵੇਖੀ ਜਾਊਗੀ। ਆਂਡਿਆਂ ਵਾਲੀ
ਕੀ ਕਹਿੰਦੇ ਉਹ?
ਜਾਂ ਤਾਂ ਆਂਡਿਆਂ ਵਾਲੀ ਤੇ ਜਾਂ ਫਿਰ ਭਾਂਡਿਆਂ ਵਾਲੀ।
ਇਹ ਰਸਤਾ ਜਿਹੜਾ ਇਹ ਜਾ ਰਿਹਾ ਚਿੱਲਾ ਰੇਂਜ ਨੂੰ। ਇੱਥੇ ਤਕਰੀਬਨ ਚਾਰ ਰੇਂਜਸ ਹੈ ਅਤੇ ਜਿਨ੍ਹਾਂ ਦੇ ਵਿੱਚੋਂ ਇੱਕ ਰੇਂਜ ਹੈ ਚਿੱਲਾ ਰੇਂਜ। ਅਸੀਂ ਮੋਤੀਚੂਰ ਤੋਂ ਚਿੱਲਾ ਰੇਂਜ ਨੂੰ ਹੁਣ ਜਾ ਰਹੇ ਹਾਂ।
ਆਹ ਜਿਹੜੀ ਗੱਡੀ ਤੇ ਜਾ ਰਹੇ ਆ, ਸੇਫ ਸਮਝਦਾ ਆਪਦੇ ਆਪ ਹੈ।
ਸ਼ੇਰ ਨੇ ਤੁਹਾਡੇ ਤੇ ਛਾਲ ਮਾਰਤੀ ਹੈ। ਇਹ ਸ਼ੇਰ ਨੇ ਤੁਹਾਡੇ ਤੇ ਛਾਲ ਮਾਰਤੀ।
ਸ਼ੇਰ ਉੱਥੇ ਜੇ ਲੱਭ ਜੇ ਤਾਂ ਵਧੀਆ ਹੈ, ਲੱਗਦਾ ਤਾਂ ਹੈ ਨਹੀਂ ਲੱਛਣ ਜੇ। ਹਾਂਜੀ, ਫੋਨ ਤੁਹਾਡੇ ਹੱਥ 'ਚ ਹੋਣੇ ਚਾਹੀਦੇ ਆ।
क्योंकि मिनटों मिनट बस।
ਅੱਜ ਫਿਰ ਦੇਖ
आप दो, आप रोज देखते हो शेर?
ਰੋਜ਼।
आपको तो यार इतनी चलती है, आपको तो दे ही देंगे फ्री में, फ्री में।
ਵਰਦੀ ਦਾ ਰੋਜ਼ ਹੀ ਬੜਾ।
ਲੈ ਵੀ ਜੰਗਲ ਹੋ ਗਈ ਸਫਾਰੀ ਸਾਡੀ ਸ਼ੁਰੂ। ਇਹ ਕੀ ਗੱਲ, ਸਾਈਡ ਪਹਿਲਾਂ ਹੀ ਦੇਣ ਲੱਗ ਗਿਆ।
ਵਲੌਗ ਵੀ ਸ਼ੁਰੂ ਹੋ ਗਿਆ।
ਵਲੌਗ ਵੀ ਸ਼ੁਰੂ ਹੋ ਗਿਆ। ਉਹ ਬੰਦਾ ਸਾਡਾ ਡਰਦਾ ਬਹੁਤ ਆ ਤੇ ਉਹ ਕਹਿੰਦਾ ਮੈਂ ਤਾਂ ਅੰਦਰ ਬੈਠੂ, ਮੂਹਰੇ ਜਾ ਕੇ ਬਹਿ ਗਿਆ। ਹਨਾ ਲਵ?
ਨਹੀਂ ਨਹੀਂ, ਥਾਂ ਹੀ ਹੈ ਨਹੀਂ ਸੀ ਮਗਰ।
ਹਾਂ। ਆਏ ਧਿਆਨ ਨਾਲ ਭਰਾ, ਬ੍ਰੇਕ ਹੌਲੀ ਮਾਰ।
ਹੋਰ ਪੈਸੇ ਪੂਰੇ ਦਿਏ, ਰਾਉਂਡ ਵੀ ਪੂਰਾ ਲਗਵਾਓ।
ਹੂੰ ਗੱਲ ਕਰਦਾ ਠੋਕ ਕੇ, ਕਹਿੰਦਾ ਪੈਸੇ ਪੂਰੇ ਦੇ।
ਉਧਰ ਦੇਖੋ, ਉਧਰ ਡੀਅਰ।
ਓ ਡੀਅਰਸ, ਹਾਂ ਉਹ ਰੇ, ਉਹ ਦੇਖ ਬਈ ਓਏ ਹਿਰਨ। ਆਏ ਉਹ ਚੁੱਪਚਾਪ ਹੀ ਬੈਠਾ ਹੋਇਆ। ਤੂੰ ਵੀ ਵੇਖ ਕੋ ਆਸੇ ਪਾਸੇ, ਕੀ ਪਤਾ ਦਿਸ ਜੇ ਆਪਾਂ ਨੂੰ ਕੁਛ।
ਸਾਨੂੰ ਨਾ ਵੇਖ, ਸਾਨੂੰ ਬਾਅਦ ਚ ਵੇਖ ਲਈ।
ਤੂੰ ਬਚ ਕੇ ਰਹੀਂ ਬਸ, ਇਹ ਤੋਂ ਤਾਂ ਸੁਭਾਅ ਕੱਬਾ ਹੀ ਆ।
ਸਹੀ ਗੱਲ ਆ।
ਇੱਕ ਇਹਨੂੰ ਇੱਥੇ ਮੇਰੇ ਮੇਰੇ ਤੇ ਗੁੱਸਾ ਵੀ ਹੋਣਾ ਤੇ ਮੈਂ ਲੇਸ ਖਾ ਗਿਆ।
ਅੱਛਾ,
ਦੇਖ ਕਿੱਥੇ ਗਾ, ਮੈਂ ਤਾਂ ਆਪ ਨੂੰ ਇਹ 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 ਆਓ ਬੈਠਾ ਹੀ, ਆਓ ਬੈਠਾ, ਇਹ ਆਓ ਬੈਠਾ, ਉਹ ਬੈਠਾ, ਉਹ ਬੈਠਾ। ਇਹ ਹੈ ਚੀਂਟੀਆਂ ਦਾ ਘਰ।
ਉੱਪਰ ਖੜਾ ਹੋ ਜਾ।
ਇਹ ਉੱਥੇ ਵੀ ਹੈ।
ਉੱਪਰ ਖੜਾ ਹੋ ਜਾ।
ਇਹ ਆ ਦੇਖੋ, ਰੈੱਡ ਆਰਟ ਬਣਾਉਂਦੀਆਂ ਇਹ।
ਚੱਲ ਸਭ ਖੜਾ ਹੋ ਜਾ।
क्या यार व्यू है यार।
वापसी लाएगा बैक करके।
वो कौन बोला फिर वो आगे कहाँ निकल जाएंगे जो गए हैं?
बैक करके लाएगा सर वो। ਉਹ ਕਹੀਂ ਨਹੀਂ ਗਿਆ।
ਅੱਛਾ, ਤੇ ਸਾਨੂੰ ਵੀ ਉਹਨਾਂ ਦਾ ਗੇੜਾ ਦਵਾਈ ਦਿੰਦਾ।
हमको भी ले जाओ यार।
ਲਓ ਵੀ ਹੁਣ ਯੂ ਟਰਨ ਮਾਰਨ ਲੱਗੇ ਕਿਉਂਕਿ ਬਾਰਿਸ਼ ਸਵੇਰੇ ਕਹਿੰਦੇ ਬਹੁਤ ਹੋਈ ਆ।
ਤੇ ਸਾਨੂੰ ਫਿਰ ਕਿਹੜੇ ਪਾਸੇ ਲੈ ਕੇ ਜਾਏਗਾ ਹੁਣ?
ਤੇ ਜਾਊ ਕਿਤੇ ਨਾ ਕਿਤੇ ਤਾਂ ਇਹਨਾਂ ਤੋਂ ਲਵਾਂਗੇ।
ਬਾਰਿਸ਼ ਦਾ ਕਰਕੇ ਕੁਛ ਕੁ ਰਸਤੇ ਜਿਹੜੇ ਬੰਦ ਕੀਤੇ ਪਏ ਆ। ਜਦੋਂ ਵੀ ਕਿਸੇ ਨੇ ਇੱਥੇ ਆਉਣਾ ਹੋਵੇ, ਪਹਿਲਾਂ ਸਭ ਤੋਂ ਪਹਿਲਾਂ ਵੈਦਰ ਚੈੱਕ ਕਰੇ, ਕਿਉਂਕਿ ਸਵੇਰੇ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਖੁੱਲ੍ਹਾ ਹੁੰਦਾ, ਦਸ ਵਜੇ ਤੇ ਸਾਢੇ ਕੁ ਸੱਤ ਐਂਟਰੀ ਹੋ ਜਾਂਦੀ ਹੈ ਤੇ ਸ਼ਾਮ ਨੂੰ ਤਿੰਨ ਸਾਢੇ ਤਿੰਨ। ਓ ਮਾਈ ਗਾਡ, ਹਾਂ ਭਜਾ ਭਜਾ ਇਹਨੂੰ, ਲਾ ਫੋਰ ਬਾਏ ਫੋਰ ਜਾਣ ਦੇ ਕਰਾਂ। ਆ ਸਵਾਦ ਕਹਿੰਦੇ ਸਵਾਦ ਆਈ ਜਾਂਦਾ। ਠੀਕ ਆ ਠੀਕ ਆ। ਏ ਅੱਗੇ ਧੂੜੀ ਦਿਸੇ, ਧੂੜ ਤਾਂ ਪਰ ਕਾਹਦੀ ਤੇ ਉੱਡਣੀ ਹੁਣ। ਡਾਕਟਰ ਦੂਰ ਤੱਕ ਨਿਗਾਹ ਰੱਖੀ, ਨਿਆਣਾ ਦੇਖ ਕੀ ਕਰਦਾ। ਇਹ ਉਹ ਦੇਖੋ ਹਿਰਨ ਬੈਠੇ ਆ। ਇਹ ਉਹ ਦੇਖੋ, ਹੋਰ ਇੱਕ ਬੱਚਾ ਵੀ।
ਕਿੱਥੇ ਯਾਰ, ਮੈਨੂੰ ਤਾਂ ਕੁਛ ਦਿੰਦਾ ਨਹੀਂ।
हल्का सा पीछे ले लो भैया।
ਥੋੜਾ ਸਾ ਪਿੱਛੇ ਕਰ ਲੈ ਭਾਈ।
ਓਏ ਆਵੇ ਆ ਕੀ ਫਿਰਦਾ।
ਕਿੱਥੇ ਆ, ਕਿੱਥੇ ਫਿਰਦਾ ਕੰਜਰ ਦਿਆ?
ਹਾਂ ਬੈਠੇ ਆ,
बस बस यहाँ रोक लो। देखो देखो वो रही हिरन।
ਉਹ ਬੈਠੇ ਆ ਇਹ ਵਾਧੂ।
ਇਹ ਔਰ
हिरन।
ਇਹ ਤਾਂ ਯਾਰ ਵਾਕਈ ਜੰਗਲ 'ਚ ਤਾਂ ਕੁਛ ਦਿੰਦਾ ਹੀ ਨਹੀਂ, ਚੰਗੀ ਤਰ੍ਹਾਂ ਨਿਗਾਹ ਲਾ ਕੇ ਵੇਖਣਾ ਪੈਂਦਾ।
ਬਿਲਕੁਲ।
ਤਾਂ ਹੀ ਮੈਂ ਕਹਿੰਦਾ ਨਹੀਂ ਤਾਂ ਭਜਾਈ ਜਾਂਦਾ ਜਿਵੇਂ ਆਪਾਂ ਨੂੰ ਝੂਟਾ ਦਵਾਉਣ ਆਇਆ ਹੁੰਦਾ।
ਉਹੀ ਤਾਂ ਗੱਲ ਆ।
ਹੌਲੀ ਹੌਲੀ ਚੱਲ।
देख कितनी सारी बटरफ्लाई आई, बटरफ्लाई बटरफ्लाई, देख कितनी सारी है इधर बटरफ्लाई।
ਆ ਜਾਂਦੀਆਂ ਗੱਡੀਆਂ। ਇੱਥੇ ਆ नदी चलती रहती है ये, फिर नदी चलती में से आप निकालते हो गाड़ी। ਇਹ ਜਾਂਦੀਆਂ ਗੱਡੀਆਂ ਫੋਰ ਬਾਏ ਫੋਰ।
ਵਾਹ ਜੀ ਵਾਹ ਜੀ ਵਾਹ।
ਆਏ
आई
ਹੋਰ ਕੋ ਨਾ ਹੋਵੇ ਭਾਵੇਂ ਸਾਨੂੰ ਢਿੱਡ ਤੇ ਸੋਜ ਪਾ ਦੇਗਾ। ਉਹ ਉੱਥੇ ਗੱਡੀਆਂ ਰੁਕੀਆਂ, ਕੁਛ ਨਾ ਕੁਛ ਤਾਂ ਹੈਗਾ ਉੱਥੇ। ਉਹ ਉੱਥੇ ਗੱਡੀਆਂ ਰੁਕੀਆਂ ਹੋਈਆਂ, ਕੁਛ ਦਿਖਾ ਦੇ ਸਾਨੂੰ।
हाँ, कुछ ना
ਹਾਂ ਹਾਂ, ਲੈ ਚੱਲ ਲੈ ਚੱਲ ਲੈ ਚੱਲ, ਕੁਛ ਨਾ ਕੁਛ ਤਾਂ ਹੈਗਾ। ਰਸਤਾ ਤਾਂ ਨਹੀਂ ਬੰਦ ਕਿਤੇ ਇੱਥੋਂ ਯੂ ਟਰਨ ਮਾਰ ਲਵੇ।
कुछ ना कुछ तो है।
ਕਿਆ ਹੈ ਵਹਾਂ?
उधर है, वहाँ आगे वो कोई वो जा रहा।
ਸ਼ੇਰ ਸ਼ੂਰ ਤਾਂ ਨਹੀਂ?
ਦੇਖ ਲੈਨੇ ਆ ਕਿਆ ਹੈ।
ਦੇਖੋ ਤਾਂ ਮੈਨੂੰ ਤਾਂ ਕੋਈ ਦਿੰਦਾ ਨਹੀਂ।
ਇੱਥੋਂ ਵੀ ਨਹੀਂ ਦੀਂਦਾ ਕੋ। ਗੱਡੀਆਂ ਖੜ ਗਈਆਂ,
हाँ
ਯੂ ਟਰਨ ਮਾਰਨ ਲੱਗੇ ਮੈਨੂੰ ਤਾਂ ਲੱਗਦਾ।
ऐ टाइट पकड़ लेंगे
ਉਹ ਸਾਫ਼ ਕਰਨੀ
मतलब हमें तो समझ में नहीं आ रहा। सबसे पहले हम आए, <laughs> हमसे पहले बीस घंटे ये कहाँ को आए।
ਕੀ ਹੋਇਆ ਹੁਣ? ਰੋਕਾ ਤਾਂ ਲਈਆਂ ਇਹਨਾਂ ਨੇ। ਅੱਛਾ, ਉੱਪਰ ਚੜਾਈ ਚੜਾਉਣੀ ਆ।
ਉਹ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਟਪਾਉਣਗੇ ਨਾ।
ਠੀਕ ਆ ਠੀਕ ਆ ਠੀਕ ਆ ਠੀਕ ਆ। ਆਸੇ ਪਾਸੇ ਨਿਗਾਹ ਮਾਰ ਲਓ, ਪਾਣੀ ਦੇ ਨੇੜੇ ਜਾਨਵਰ ਆਉਂਦੇ ਹੁੰਦੇ ਆ।
बटरफ्लाई के बच्चे।
ਵਿੱਚ ਫਸਾ ਲਈ ਗੱਡੀ।
ਉਹ ਮਤਲਬ ਕੱਢ ਲਈ, ਮਤਲਬ ਕੱਢ ਲਈ।
ਆ ਕੱਢ ਲਈ ਫਿਰ ਇਹ ਜਾਣ ਦੇ ਕਰਾਂ। ਓ ਓ ਮਾਈ ਓ
ਸਾਰਾ ਜੋਰ ਸਾਡਾ ਲਵਾਤਾ।
ਆ
बच गए बच गए, चल बच गए थोड़ा
ਚਲੋ ਪੰਜਾਹ ਰੁਪਏ ਹੋਰ ਵਸੂਲ ਹੋ ਗਏ। ਮੈਂ ਕਿਹਾ ਕੋਈ ਹਾਥੀ ਹੁੱਥੀ ਆਵੇ, ਉਹ ਆਪਣੇ ਵੱਲ ਨੂੰ ਭੱਜੇ, ਆਪਾਂ ਬੈਕ ਦਾ ਗੇਅਰ ਪਾਈਏ ਤੇ ਆਪਾਂ ਬੈਕ ਨੂੰ ਭਜਾਈਏ ਹਾਥੀ ਆਪਣੇ ਵੱਲ ਨੂੰ, ਕਿਆ ਸਵਾਦ ਆਵੇ ਕਿ ਨਹੀਂ? ਪਰ ਇਹ ਚੀਜ਼ਾਂ ਹੋ ਨਹੀਂ ਰਹੀਆਂ।
वहाँ पकड़ के बैठ, पकड़ के बैठ जाओ नीचे वो गड्ढा है। बैठो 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 बैठो।
ਲੈ ਫੇਰ ਆ ਗਿਆ ਮਿੱਤਰਾ। ਏ ਨਹੀਂ ਛਿੱਟੇ ਆਪਣੇ ਤਾਂ ਕਿੱਥੇ ਪੈ ਜਾਣਗੇ। ਆਹ ਚੀਜ਼ ਤਾਂ ਨਹੀਂ ਹੁੰਦੀ ਉੱਥੇ।
ਹੁੰਦੀ। ਚੱਲ ਫਿਰ ਤੂੰ ਪੈਸੇ ਭਰ ਕੇ ਅੱਜ ਕਰ ਲਈ ਆ, ਕੁਛ ਨਹੀਂ ਹੁੰਦਾ।
ਅੱਗੇ ਤੇਲ ਫੂਕ ਕੇ ਕਰੀ ਦੀ ਆ।
ਹਾਂ, ਅੱਗੇ ਕੱਲਾ ਤੇਲ ਲੱਗਦਾ।
ਅਸੀਂ ਤਾਂ ਕੀਤੀ ਵੀ ਹੈ ਨਾ ਡਾਕਟਰ।
ਹੋਰ ਉਹਦੇ ਉਹ ਚੇਤਾ ਹੀ ਅੱਖ ਭਰੀ ਸੀਗੀ।
ਆਹ ਕੋਈ ਤਾਂ ਹੀ ਵੇਖਿਆ ਗਿਆ।
ਅਸੀਂ ਤਾਂ ਵੀਰੇ ਖਬੋ ਹੋ ਗਏ ਵੀ ਕੱਢੀਆਂ ਟਰੈਕਟਰ ਮਗਰ ਪਾ ਪਾ ਕੇ। ਇਹ ਤਾਂ ਪੂਰਾ ਐਡਵੈਂਚਰ ਕੀਤਾ।
ਟਰੈਕਟਰ ਮਗਰ ਪਾ ਕੇ ਕੱਢੀਆਂ ਫਿਰ ਅਸੀਂ।
ਕਿੱਥੇ?
ਸਿਸਵਾ ਡੈਮ ਚੰਡੀਗੜ੍ਹ।
ਟਾਈਮ
ਠੀਕ ਆ।
ਆਈ ਮਾਹੌਲ ਸੀ, ਸਾਰੇ ਪਾਸੇ ਪਹਾੜ ਹੀ ਸੀਗੇ, ਇੰਨੀ ਗਰਮੀ ਆਪਣੇ ਵਰਗੀ ਹਾਲਤ ਆ।
ਕੀਆਂ ਗੱਡੀਆਂ ਆਵੇ ਆਵੇ ਫੋਟੋਆਂ, ਕੈਮਰੇ ਵੀ ਕੱਢੇ ਇਹਨਾਂ ਨੇ। ਕੁਛ ਨਾ ਕੁਛ ਤਾਂ ਹੋਊਗਾ। ਕੀ ਆ? ਕੀ ਆ?
ਹਿਰਨ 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 ਉਹ ਬੈਠਾ, ਉਹ ਬੈਠਾ।
ਕਿੱਥੇ ਆ? ਕਿੱਥੇ ਆ? ਮੈਨੂੰ ਤਾਂ ਦੀਂਦਾ ਨਹੀਂ ਪਿਆ।
ਓਏ ਯਾਰ, ਉਹ ਬੈਠਾ।
ਅੱਛਾ, ਹੋ ਰਿਹਾ ਹੋ ਰਿਹਾ ਹੋ ਰਿਹਾ। ਭਜਾ ਦੇਣਾ ਇਹਨਾਂ ਨੇ। ਬਾਰਾਂ ਸਿੰਘਾ ਪੂਰਾ ਰੋਕ ਲਾ ਯਾਰ।
ਮੈਂ ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੇ ਰੋਕ ਲਾ।
ਥੱਲੇ ਬੈਠਾ ਹੋਵੇ।
ਹਾਂ, ਬਾਰਾਂ ਸਿੰਘਾ।
ਸਿੰਘ ਵੀ ਬੜੇ ਆ।
ਹਾਂ, ਹਾਥੀ ਹੈ।
ਮਹਾ ਤਾਂ ਚੀਜ਼ ਆਈ ਉਤੋਂ ਤੂੰ ਕੰਨਾਂ ਲਾ
ਕਿਆ ਨਹੀਂ ਕਰ
वो बना रही फोटो की।
ਦੱਸ ਐਂ ਕਿ ਸਾਨੂੰ ਘਰੇ ਛੱਡਿਆ ਜਾ।
ਅੱਲਾ ਨਹੀਂ ਮਚਾਉਣਾ।
ਮਹਾ ਕੋਈ ਚੀਜ਼ ਲੱਭੀ ਆ ਵੇਖਣ ਨੂੰ। ਮੁੰਡੇ ਦੀ ਵੀ ਕਹਿ ਰਹਾ ਹੱਲਾ ਨਾ ਮਚਾ। ਕਿੱਥੇ ਆ ਹੱਥ?
ਸਾਡੇ ਵਾਰੀ ਹਾਥੀ ਲੁੱਕ ਗਿਆ ਨਾ।
ਲੁੱਕ ਗਿਆ।
ਕਿੱਥੇ ਹਾਥੀ?
ਦੱਸ, ਤੂੰ ਤਾਂ ਕਹਿੰਦਾ ਹੱਲਾ ਨਾ ਮਚਾਣਾ।
अभी आया।
ਕਿਤੇ ਉਹ ਛੋਟਾ ਜਿਹਾ ਤਾਂ ਨਹੀਂ ਕਿਸੇ ਪਾਸੇ?
ਵਗ ਗਿਆ।
ਹਾਥੀ ਦਾ ਕਿਤੇ ਬੱਚਾ ਤਾਂ ਨਹੀਂ? ਮੋਰ ਦੇਖ ਲਓ। ਇਹ ਕਿੱਧਰ ਗਿਆ?
देखा मोर? ऊपर चल, ऊपर देख, पूरा पूरा ऊपर ऊपर खड़ा हो ना, चल खड़ा हो, देख देख क्या पूरा दिखा है
ਇਹ ਔਰ ਆ। ਚਲੋ ਬਈ,
मोटे। ए वहाँ वहाँ देख पूरा।
ਅੱਗੇ ਨਹੀਂ ਹੈ।
ए ये रहा, ये रहा, देख ये रहा, अरे ये देख, ये रहा नीचे पेड़ के नीचे।
ਇਹ ਔਰ ਆ ਤੇ
हाँ, एक वो रहा, एक ये रहा।
ਆ ਵੀ ਉਧਰ ਵਾਧੂ ਹੋਵੇ।
देख उधर कितने हैं, ये देख,
ਆ ਹੁੰਦੇ ਅਸਲ ਹਿਰਨ।
ਜਾਓ ਤਾਂ ਜੇ ਤੇਰੀਆਂ ਫੋਟੋ ਖਿੱਚ ਲਵਾਂ।
इधर देख कितने हैं,
ਉਹ ਦੇਖ ਕਿੰਨਾ ਝੁੰਡ।
झुंड पूरा। हाँ चला जा, पकड़ ले,
ਬਸ ਜੇ ਇੱਥੇ ਹੈਗਾ ਤੇ ਫਿਰ ਸ਼ੇਰ ਵੀ ਨੇੜੇ ਤੇੜੇ ਹੀ ਹੋਊਗਾ, ਇਹਨਾਂ ਨੂੰ ਖਾਣ ਵੀ ਤਾਂ ਆਊਗਾ।
जा इधर पकड़ ले जा।
ਇਹ ਨਹੀਂ ਹੁੰਦਾ।
ये रे बच्चे, कितने बच्चे हैं
ਉਹ ਵੇ, ਉਹ ਵੇ, ਉੱਥੇ ਵੀ ਹੈਗੇ ਆ। ਹੋਰ ਉਹ ਕਿੱਡੇ ਕਿੰਨੇ ਕਿੰਨੇ ਹੀ।
ਆ ਗਿਆ ਹੁਣ ਲੱਗਦਾ ਇੱਕ
ਠੀਕ ਆ, ਠੀਕ ਆ। ਹੁਣ ਤੇ ਸਹੀ ਕੋ, ਹੁਣ ਲੱਗਦਾ ਵਾਕਿਆ ਹੀ ਜੰਗਲ ਚ ਆਏ ਆ। ਉਹ ਤਾਂ ਐ ਲੱਗਦਾ ਇਹਨਾਂ ਨੇ ਛੱਡੇ। ਉਹ ਉਹ ਦੇਖੋ ਮੋਰ ਪੈਲ ਪਾ ਰਿਹਾ।
ਪਹਿਲਾਂ ਪਾਉਂਦਾ ਮੋਰ।
ਰੋਕ ਲਈ, ਰੋਕ ਲੈਣਾ ਇੱਕ ਬਾਰ।
ये ये रहा,
ਹਾਂ ਭਾਈ, ਯਹਾਂ ਰੋਕ ਲੋ, ਯਹਾਂ ਰੋਕ ਲੋ।
ਯਾਰ ਰੋਕ ਲੋ, ਬਸ ਯਾਰ ਰੋਕ ਲੋ।
बस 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 बस, ये
ਹਾਂ, ਉਹ ਪੈਲ ਪਾ ਰਿਹਾ। ਘੁੰਮ ਘੁੰਮ ਘੁੰਮ। ਹਾਂ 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 ਹਾਂ, ਇਹ ਆ ਗੱਲਬਾਤ ਹੈ।
ਓਏ
ये
ਪੈਲ ਪਾਈ ਹੋਈ ਮੋਰ ਨੇ। ਇਸੇ ਕਰਕੇ ਇਹਨਾਂ ਨੂੰ ਘਰੇ ਨਹੀਂ ਰੱਖਣ ਦਿੰਦੇ, ਕਿਉਂਕਿ ਇਹਨਾਂ ਨੂੰ ਖੁੱਲਾ এনवायरमेंट ਚਾਹੀਦਾ ਮੋਰਾਂ ਨੂੰ। ਏਰੀਆ ਚੈੱਕ ਕਰ ਕਿੱਦਾਂ ਸਕੈਨ।
ਇੱਧਰ ਵੇਖ, ਇੱਧਰ
ਹਾਏ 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 ਹਾਏ, ਕੀ ਵਿਊ ਆ
ਡੰਗ ਪਿਆ ਨਾ, ਇਹ ਹੋਏਗਾ ਆ ਡੰਗ ਪਿਆ।
ਹੈ। ਕੌੜਾ ਤੇ ਡੰਗ ਤਾਂ ਅੱਛਾ ਏਰੀਆ ਯਾਰ, ਧਿਆਨ ਰੱਖਿਓ ਜੀ।
ਲੱਗਦਾ ਉਹਨਾਂ ਨੂੰ ਕੁਝ ਦਿਖ ਗਿਆ,
ਹਾਂ, ਰੁਕਿਆ ਹੀ, ਧਿਆਨ ਨਾਲ ਦੇਖੋ ਕਿਤੇ ਨੇੜੇ ਤੇੜੇ ਰੁਕੀਆਂ।
ਰਾਹ 'ਚ ਕੁਝ ਦਿਖਿਆ ਲੱਗਦਾ,
ਉਹ ਉਹ ਫੋਟੋਆਂ ਖਿੱਚ ਰਿਹਾ ਕੈਮਰੇ ਵਾਲਾ ਬਾਈ।
ਦਿਖਿਆ ਲੱਗਦਾ। ਆਇਆ ਬਾਈ, ਬੜੀ ਸੋਹਣੀ ਧੁੱਪ ਪੈਂਦੀ ਆ।
ਇਧਰ ਆ, ਇਧਰ ਆ, ਇਧਰ ਆ।
ਆਇਆ ਅੱਗੇ।
ਹਾਂ, ਇਧਰ ਆ। ਹੁਣ ਦੱਸੋ, ਕੁਛ ਦਿਸਿਆ? ਕੀ ਕੀ ਦਿਸਿਆ ਹਲੇ ਤੱਕ?
ਮੋਰ, ਹਵਾ, ਦਰਖਤ, ਪੇੜ ਪੌਦੇ, ਪੱਤੇ, ਬਸ
ਕੁਛ ਨਹੀਂ ਦੱਸਿਆ ਵੀਰੇ।
ਨੇਚਰ, ਨੇਚਰ, ਨੇਚਰ ਸਭ ਤੋਂ ਵੱਡੀ ਚੀਜ਼ ਹੈ।
ਗੋ।
ਤੁਹਾਡੀਆਂ ਵੱਖੀਆਂ ਕਿੰਨੀਆਂ ਸੇਕੀਆਂ ਇਹ। ਕੋਈ ਗੱਲ ਨਹੀਂ, ਦਿਸੂਗਾ, ਹੌਸਲੇ ਨਹੀਂ ਛੱਡੀ ਦੇ ਘੋੜਿਆ ਮੇਰਾ ਭਰਾ।
ਹੌਸਲੇ ਹੌਸਲੇ ਬਸ।
ਨਹੀਂ ਨਹੀਂ, ਸਹੀ ਆ, ਦਿਸੂਗਾ ਯਾਰ, ਟੈਨਸ਼ਨ ਨਾ ਲੈ।
ਔਖਾ। ਹੈਲੋ ਗਾਇਸ,
ਲੈ ਵੀ ਇੱਥੇ ਰਸਤੇ 'ਚ ਵਿੱਚ ਰੁਕੇ ਹੋਏ ਆ ਅਸੀਂ ਜੰਗਲ ਸਫਾਰੀ ਕਰਦੇ ਕਰਦੇ। ਬਹੁਤ ਹੀ ਸੋਹਣਾ ਵਿਊ ਹੈ ਤੇ ਇਸ ਕਰਕੇ ਰੁਕੇ ਹਾਂ ਕਿਉਂਕਿ ਕਹਿੰਦੇ ਹਾਥੀਆਂ ਦਾ ਟਾਈਮ ਹੋ ਜਾਊਗਾ, ਸ਼ਾਇਦ ਅੱਜ ਸਾਨੂੰ ਦੇਖਣ ਨੂੰ ਮਿਲ ਜਾਣ, ਪਰ ਹਾਲੇ ਤੱਕ ਜਿਹੜੀ ਕਿਸਮਤ ਉਹ ਬਹੁਤ ਮਾੜੀ ਰਹੀ ਹੈ, ਕੁਝ ਦਿਖਿਆ ਨਹੀਂ।
ਹਾਥੀ ਬਾਈ ਨੇ ਰੋਕਿਆ।
ਕਿਵੇਂ ਛੋਟੂ, ਕੀ ਕਹਿਣਾ?
ਬਾਈ ਬਹੁਤ ਟਾਈਮ ਹੋ ਗਿਆ ਘੁੰਮਦੇ ਨੂੰ, ਪਰ ਹਾਥੀ ਕੋਈ ਨਹੀਂ ਦਿਖਿਆ ਗਾ। ਠੀਕ ਆ, ਹਿਰਨ ਬੜੇ ਆ, ਹਿਰਨ ਵੇਖ ਲਿਆ ਆਪਾਂ।
ਹਿਰਨ ਵੇਖ ਲਿਆ, ਮੋਰ ਦੇਖ ਲਿਆ ਪਹਿਲਾਂ ਪਾਉਂਦੇ। ਹਾਂ ਡਾਕਟਰ ਸਾਹਿਬ, ਕਿਵੇਂ ਅੱਕ ਗਏ ਹੋ?
ਛੱਤ ਬੀੜ ਤੇ ਸੌ ਦੋ ਸੌ ਲਾਉਣਾ ਜ਼ਿਆਦਾ ਫਾਇਦੇਮੰਦ ਹੈ।
ਹੂੰ, ਠੀਕ ਹੈ। ਵੈਸੇ ਵਿਊ ਬਹੁਤ ਸੋਹਣੇ ਇੱਥੇ ਦੇ, ਮੈਂ ਤੁਹਾਨੂੰ ਦੂਸਰੇ ਕੈਮਰੇ ਨਾਲ ਹੀ ਦਿਖਾਉਣਾ। ਜਿਹੜਾ ਇੱਥੇ ਅਸੀਂ ਆ ਕੇ ਖੜੇ ਨਾ ਜਿੱਥੇ, ਕਿਉਂਕਿ ਇੱਥੇ ਨਦੀ ਵਗਦੀ ਆ, ਨਦੀ ਦੇ ਕੰਢੇ ਅਕਸਰ ਜਾਨਵਰ ਆਉਂਦੇ, ਪਰ ਨਦੀ ਵੀ ਹੁਣ ਸੁੱਕੀ ਪਈ ਹੈ।
ਚੱਲ ਕਿੱਧਰ ਗਿਆ ਆਪਣਾ ਨਿਕੇਤ?
ਤੇ ਇੱਕ ਥੋੜਾ ਜਿਹਾ ਰਾਤ ਕਹਿੰਦੇ ਬਾਰਿਸ਼ ਬਹੁਤ ਜ਼ਿਆਦਾ ਸੀ, ਬਾਰਿਸ਼ ਕਰਕੇ ਵੀ ਬੰਦ ਹੋ ਜਾਂਦਾ, ਕਿਉਂਕਿ ਬਾਰਿਸ਼ ਕਰਕੇ ਜਾਨਵਰ ਬਾਹਰ ਨਿਕਲਦੇ ਨਹੀਂ, ਅੰਦਰ ਹੀ ਰਹਿੰਦੇ ਆ ਜੰਗਲ ਦੇ। ਦੋ ਥਾਵਾਂ ਤੇ ਸਟੇ ਸੀਗਾ, ਇੱਕ ਉਹ ਉਧਰ ਰੈਸਟ ਹਾਊਸ ਬਣਿਆ ਹੋਇਆ ਕਿਸੇ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਰੈਸਟ ਹਾਊਸ ਤੇ ਆਹ ਨਦੀ ਹੈ, ਬਹੁਤ ਹੀ ਸੋਹਣਾ ਵਿਊ ਹੈ ਇਹ। ਇੱਥੇ ਜੰਗਲੀ ਸੂਰ ਵੀ ਦੇਖਣ ਨੂੰ ਮਿਲਦੇ ਆ। ਇਹ ਉਹ ਰਿਹਾ, ਪਤਾ ਨਹੀਂ ਤੁਹਾਨੂੰ ਦਿਸਦਾ ਹੋਊਗਾ ਕਿ ਨਹੀਂ ਕੈਮਰੇ ਦੇ ਵਿੱਚ।
ਬਿਗ ਜੰਗਲ ਵਾਲਾ
हाँ, ये ये का क्या है ये होता
ਕਾਂ ਗਿਆ ਹੋਰ, ਇਹ ਹੋ ਰਿਹਾ ਜੰਗਲੀ ਸੂਰ।
ये अच्छा।
ਉਹ ਬਈ ਇਹ ਤਾਂ ਛੋਟੂ ਆ।
ਉਹ ਛੋਟੂ ਦੀ ਗੱਲ ਨਹੀਂ ਕਰ ਰਿਹਾ, ਉਹਦੀ ਗੱਲ ਕਰਦਾ। ਛੋਟੂ ਤੈਨੂੰ ਵਿੱਚ ਲੈ ਲਿਆ ਓਏ।
ਬਈ।
ਇਹ
ਇਹ ਵੀ ਇੱਥੇ ਫਿਰਦੇ ਜਿੱਥੇ ਆਪਾਂ ਖੜੇ ਸੀ, ਉੱਥੇ ਇਹ ਵੀ ਨਹੀਂ ਗਏ।
ਇਹ ਆ ਦੇਖੋ, ਮੋਰ ਪੈਲ ਪਾ ਰਿਹਾ ਸੀਗਾ ਤੇ ਨਾਲ ਆਵਾਜ਼ ਵੀ ਆਉਂਦੀ ਬੜੀ ਸੋਹਣੀ। ਹੌਲੀ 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 ਹੌਲੀ।
आपको टाइम पे लेके जाऊंगा मैं, जितना आपने टाइम बोल रखा।
ਇਹ ਰਾ ਮੋਰ,
और चालीस हो गए।
ਦੇਖੋ ਕਿੱਡਾ ਸੋਹਣਾ ਮੋਰ ਆ। ਖੁੱਲੇ এনवायरमेंਟ ਦੇ ਵਿੱਚ ਫਿਰਦੇ ਆ ਇਹ।
ये क्यों बैठा उधर हो रहा।
ਕਿੱਧਰ? ਹਾਂ, ਇੱਕ ਉਹ ਰਿਹਾ ਬਈ ਓਏ।
अब आ गए शाम के टाइम आ निकल गए।
ਹੂੰ, ਚਲੋ ਜੀ,
चलो तो रोज अच्छे जो मैं बना ले वहाँ दुनिया भर के।
तो जंगल तो नहीं ऐसे हूँ मैं।
ਆਹ ਦੇਖੋ ਬਿਲਕੁਲ ਰਸਤੇ ਦੇ ਵਿਚਾਲੇ
जंगल नहीं है बेटा।
ਮੋਰ ਨੇ ਪੈਲ ਪਾਈ ਹੋਈ ਹੈ, ਕਿਉਂਕਿ ਬਾਰਿਸ਼ਾਂ ਦੇ ਮੌਸਮ ਸੀਗੇ, ਬਾਰਿਸ਼ਾਂ ਤੋਂ ਬਾਅਦ ਜਿਹੜਾ ਮੋਰ ਜਿਹੜਾ ਪੈਲ ਪਾਉਂਦਾ।
हाँ बना
ਪਰ
हमारे वहाँ तो रोज सुबह शाम जान कितने देख लो कितने मोर
ਹੈ ਉਹਨੇ ਉੱਤਰ ਨਹੀਂ ਦੇਣਾ।
ਓਏ ਆ ਵੇਖ, ਉਹ ਫਿਰਦੀ ਮੋਰਨੀ।
ਨਾਨੀ ਤੇਰੀ ਮੋਰਨੀ।
कर रहा है।
ਐਂ ਲੱਗਦਾ ਕਿ ਜਿਵੇਂ ਬਾਰਾਂ ਸਿੰਘੇ ਤੇ ਜਿਵੇਂ ਸਿੰਘ ਫਸ ਗਏ ਹੁੰਦੇ ਆ। ਨਹੀਂ ਫਸੇ।
ये छोटे ही बहुत हैं, सींग कितने बड़े और कितना छोटा। हाँ तो
बारह सिंह है बेटा, इसके सींग कितने सारे हैं हिरन के
ਲੈ ਬਈ, ਕਹਿੰਦੇ ਗੱਡੀ ਫਸ ਗਈ ਆ ਜੰਗਲ ਦੇ ਜਮਾਂ ਵਿਚਾਲੇ। ਹਾਂ ਹੁਣ
ਇਹ ਆਏ ਸੀਗੇ ਜੰਗਲ ਸਫਾਰੀ।
ਚੱਲ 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 ਚੱਲ, ਗਈ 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 ਗਈ, ਏ ਨਿਕਲ ਗਈ, ਸ਼ੁਕਰ ਆ। ਟਾਇਰਾਂ ਓਹੋ ਸਮੈਲ ਮਾਰਨ ਲੱਗ ਗਈ ਬੈਲਟਾਂ ਦੀ। ਹੂੰ ਹੂੰ ਹਾਂ, ਇੱਥੇ ਦੇਖੋ ਪੂਰਾ ਝੁੰਡ ਆ
पर वो बारह सिंह मुझे शेर देखना है। अब है नहीं बेटा, वो अभी कहीं और घूम रहा है।
ਬਾਰਾਂ ਸਿੰਘਾਂ ਦਾ। ਉਹ ਬੱਚੇ ਵੀ ਆ ਵਿੱਚ, ਨਿੱਕੇ ਨਿੱਕੇ ਬੱਚੇ ਵੀ ਆ।
ਉਹ ਇੱਥੇ ਹਵਾ ਤੇਜ਼ ਚੱਲਦੀ, ਇੱਥੇ ਹਵਾ ਵਧੀਆ ਚੱਲਦੀ ਪਈ ਹੈ।
ਹੈ ਕਿਉਂ?
ਉਹਦੇ ਜਿਹੜੇ ਉੱਡਦੇ ਜਾਂਦੇ, ਸੱਚੀ ਉੱਡਦੇ ਫਿਰਦੇ।
ਬਾਰਾਂ ਵੱਜ ਕੇ ਤੇ ਛਿਆਲੀ ਮਿੰਟ ਹੋ ਗਏ ਆ ਤੇ ਆਪਾਂ ਰਾਤ ਨੂੰ ਸਫ਼ਰ ਕਰਨ ਦੀ ਤੈਅ ਕੀਤੀ, ਨਾਲ ਦੇ ਨਾਲ ਸਲਾਹ ਕੀਤੀ ਵੀ ਆਪਾਂ ਰਾਤ ਨੂੰ ਚੱਲਦੇ ਆਂ, ਕਿਉਂਕਿ ਜਿੱਥੇ ਰੁਕੇ ਸੀ ਉੱਥੇ ਪਹਿਲਾਂ ਹੀ ਬਹੁਤ ਸੰਗਤ ਆਈ ਹੋਈ ਸੀ, ਤੋ ਰਹਿਣ ਪੈਣ ਦਾ ਬਹੁਤ ਔਖਾ ਹੋ ਗਿਆ। ਰਾਤ ਨੂੰ ਵੱਡ ਵੱਡ ਮੱਛਰ ਖਾ ਗਿਆ ਸੀ ਕਿ ਉਹਨਾਂ ਤੋਂ ਫਿਰ ਨੀਂਦ ਆ ਨਹੀਂ ਸੀ ਰਹੀ। ਫਿਰ ਅਸੀਂ ਕਿਹਾ ਸਫ਼ਰ ਹੀ ਤੈਅ ਕਰ ਲਈਏ। ਤੇ ਹੁਣ ਹੋ ਗਿਆ ਬਾਰਾਂ ਵੱਜ ਕੇ ਤੇ ਛਿਆਲੀ ਮਿੰਟ ਸਫ਼ਰ ਰਹਿ ਗਿਆ ਸਾਡਾ ਦੋ ਸੌ ਤੇ ਕਿੰਨਾ ਰਹਿ ਗਿਆ ਛੋਟੂ, ਤੀਹ ਕਿ ਛੱਤੀ?
ਦੋ ਸੌ ਛੱਤੀ।
ਦੋ ਸੌ ਛੱਤੀ ਕਿਲੋਮੀਟਰ। ਦੋ ਤਿੰਨ ਵਜੇ ਤੱਕ ਗੱਡੀ ਚਲਾਵਾਂਗੇ, ਉਸ ਤੋਂ ਬਾਅਦ ਕਿਤੇ ਰਾਹ 'ਚ ਲੈ ਕੇ ਰੂਮ ਉੱਥੇ ਸੌਂ ਜਾਂਗੇ। ਸਵੇਰੇ ਫਿਰ ਟਾਈਮ ਨਾਲ, ਕਿਉਂਕਿ ਇਸ ਟਾਈਮ ਜਿੰਨੀ ਵਾਟ ਨਿਬੜ ਜੂਗੀ ਉਨਾ ਹੀ ਵਧੀਆ। ਰਾਤ ਦੇ ਟਾਈਮ ਵਾਟ ਆਪਾਂ ਜ਼ਿਆਦਾ ਨਿਬੇੜ ਸਕਦੇ ਹਾਂ ਕਿਉਂਕਿ ਟ੍ਰੈਫਿਕ ਬਹੁਤ ਘੱਟ ਹੁੰਦਾ। ਦਿਨ ਦੇ ਟਾਈਮ ਦੇਖੀਏ ਤਾਂ ਸਾਰੇ ਦਾ ਸਾਰਾ ਜਿਹੜਾ ਗੂਗਲ ਮੈਪ ਆ ਉਹ ਪੂਰਾ ਟ੍ਰੈਫਿਕ ਨਾਲ ਭਰਿਆ ਹੁੰਦਾ, ਕਿਤੇ ਨਾ ਕਿਤੇ ਕਿਤੇ ਨਾ ਕਿਤੇ। ਨਾਲੇ ਕੱਲ੍ਹ ਦੀ ਹੈਵੀ ਬਾਰਿਸ਼ ਹੈ ਨਾ ਛੋਟੂ, ਕਿਉਂਕਿ ਲੈਂਡ ਸਲਾਈਡਿੰਗ ਦਾ ਵੀ ਬਹੁਤ ਖਤਰਾ ਰਹਿੰਦਾ ਬਾਰਿਸ਼ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਹੁਣ ਅੱਜ ਤਾਂ ਮੌਸਮ ਵੀ ਸਾਫ਼ ਆ, ਸੜਕਾਂ ਸਾਫ਼ ਆ, ਜਿੰਨਾ ਖਿੱਚ ਲਈਏ ਸਫ਼ਰ ਉਨਾ ਹੀ ਵਧੀਆ। ਸੋ ਤੁਹਾਨੂੰ ਉੱਥੇ ਜਾ ਕੇ ਹੁਣ ਦਿਖਾਵਾਂਗੇ ਵੀ ਕਿਹੜੇ ਟਾਈਮ ਪਹੁੰਚਦੇ ਆ। ਚਾ ਕਰਦੇ ਕਰਾਂ ਬੰਦ। ਦੋ ਵੱਜ ਕੇ ਸੋਲਾਂ ਮਿੰਟ ਹੋ ਗਏ ਆ। ਹਾਂਜੀ ਬੋਲੋ।
ਉਹ ਕਹਿੰਦਾ ਰੂਮ ਹੈ ਨਹੀਂ ਗੇ, ਠੀਕ ਹੈ, ਰਾਤ ਹੋ ਗਈ ਹੈ ਜ਼ਿਆਦਾ।
ਹੂੰ ਹੂੰ ਹੂੰ
ਤੁਹਾਡਾ ਬਲੌਗ ਚੱਲ ਰਿਹਾ। ਤੇ ਸਰ ਇੱਦਾਂ ਹੈ ਵੀ ਕਹਿੰਦੇ ਆਪਾਂ ਨੂੰ ਰੂਮ ਨਹੀਂ ਮਿਲੇਗਾ, ਗੱਦੇ ਮਿਲ ਜਾਣਗੇ
ਹੂੰ
ਟੂ ਹੰਡਰਡ ਪਰ ਪਰਸਨ ਦੇ ਹਿਸਾਬ ਨਾਲ।
ਅੱਠ ਸੌ ਰੁਪਈਆ ਹੋ ਗਿਆ।
ਅੱਠ ਸੌ ਰੁਪਈਆ ਹੋ ਗਿਆ।
ਤੇ ਦਊਗਾ ਕਿੱਥੇ, ਛੱਤ ਤੇ?
ਦੁਕਾਨ ਹੀ ਹੈਗੀ ਉੱਥੇ ਖੋਲ੍ਹਿਆ ਪਿਆ
ਤੂੰ ਬਹਿ ਯਾਰ, ਅੱਗੇ ਇੱਕ ਹੋਟਲ ਹੋਰ ਹੈਗਾ,
ਹੋਟਲ ਮੋਰ।
ਪਤਾ ਨਹੀਂ ਇੱਕ ਹੋਰ ਹੈਗਾ ਦੇਵਨਾਗਰੀ, ਪਤਾ ਨਹੀਂ ਕੀ ਐ ਜੇ ਕੁਛ ਹੈਗਾ।
ਗੱਦੇ ਤਾਂ ਭੈਣ ਚੋ ਉੱਥੇ ਵੀ ਦਿੱਤੇ ਸੀ ਬਾਬਿਆਂ ਨੇ।
ਹੂੰ ਚੱਲ ਦੇਖਦੇ ਆ, ਮਿਲ ਜੂ ਅੱਗੇ ਯਾਰ, ਏਡੀ ਨਹੀਂ ਗੱਲ। ਚੱਲੀਏ ਅੱਗੇ, ਟਰਾਈ ਕਰ ਲੈਨੇ ਆ, ਹੋਪ ਫॉर the best. ਇਹ ਹੈ ਕਿੱਥੇ ਆਪਾਂ? rudarparyag ਆ, rudarparyag ਹੀ ਆ ਕਿ ਦੂਜਾ karanparyag ਆ?
ਜਿੰਨਾ ਰਾਹ ਮਿਲਦਾ ਚਾਹੀਦਾ ਓਵਰਨਾਈਟ ਸਟੇ ਵੀ ਹਨਾ, ਜਿਹੜੇ ਹਿਸਾਬ ਨਾਲ ਵੀ ਰਾਹ ਮਿਲਦਾ।
ਹੋਰ ਕੀ ਯਾਰ, ਆ ਆਰੀਅਨ। ਚੱਲ ਦੇਖਦੇ ਆ ਇੱਥੇ ਵੇਖਦੇ
ਯਾਰ ਪਤਾ ਕੀ ਸਭ
ਆਏ। ਹਾਂ ਕਿਵੇਂ ਛੋਟੂ?
ਸੀਟ ਦੇਸੀ ਆ ਯਾਰ।
नहीं वहां पर नहीं चलेगा काम, दूसरा दे और दिखा दे यार, क्यों ऐसा कर रहा है, रात बहुत हो गई है।
दूसरा रूम है भैया, दो हज़ार रुपये प्राइस है उसका।
ਨਹੀਂ ਯਾਰ, ਐ ਨਾ ਕਰ, ਇੱਕ ਫਲੱਸ਼ ਪਿੱਛੇ ਕੋਈ ਨਾ ਕਹਿੰਦੇ ਅੱਠ ਸੌ ਰੁਪਇਆ ਵੱਧ ਜਾਏਗਾ।
फायदा उठा रहा है तू अभी, शराफत का फायदा उठा रहा है चिकने।
नहीं, फ़ायदा नहीं हो रहा है, बाकी आपकी इच्छा है। हम क्या बोलते हैं,
ਬਾਥਰੂਮ ਪਿੱਛੇ ਅੱਠ ਸੌ ਰੁਪਇਆ ਵਧਾ ਦੇਗਾ।
हाँ एक सीट के पीछे आठ सौ रुपये बढ़ा देगा।
सीट के पीछे नहीं, थोड़ा क्वालिटी भी बढ़िया है।
ਛੋਟੂ ਪਿਆ ਰੂਮ ਚ। ਹਾਂ ਛੋਟੂ ਢਾਈ ਵੱਜ ਗਏ ਆ, ਚਾਰ ਵਜੇ ਆਪਾਂ ਉੱਠੇ ਸੀ, ਮਤਲਬ ਜਾਗਦਿਆਂ ਨੂੰ ਕਿੰਨਾ ਟਾਈਮ ਹੋ ਗਿਆ? ਬਾਈ ਘੰਟੇ,
ਸਾਡੇ ਬਾਈ।
ਸਾਢੇ ਬਾਈ,
ਸਾਢੇ ਬਾਈ ਘੰਟੇ, ਸਾਢੇ ਬਾਈ ਘੰਟੇ।
ਸਾਢੇ ਬਾਈ
ਆ ਚੋਬਰ ਵੀ ਜਾਗ ਰਿਹਾ। ਉਹ ਚੋਬਰ, ਇੱਧਰ ਤਾਂ ਵੇਖ, ਆ ਇੱਧਰ। ਹੂੰ ਜਗਦਾ ਮੁੰਡਾ ਰਾਤ ਨੂੰ ਵੀ।
ਇਹ ਸਾਡਾ ਰੂਮ ਸੀ ਅਤੇ ਇਹ ਇੱਥੋਂ ਦਾ ਵਿਊ ਸੀਗਾ। ਬਹੁਤ ਵਧੀਆ ਵਿਊ ਸੀ, ਹਰੇ ਭਰੇ ਪਹਾੜ, ਨਾਲ ਨਦੀ। ਅਸੀਂ ਸਾਰੀ ਰਾਤ ਬਹੁਤ ਵਧੀਆ ਰੈਸਟ ਕੀਤੀ। ਸੁਬਾਹ ਨੌ ਕੁ ਵਜੇ ਉੱਠੇ ਹਾਂ। ਇੱਥੋਂ ਸਿਰਫ ਤੇ ਸਿਰਫ ਅਠਾਰਾਂ ਕਿਲੋਮੀਟਰ ਰਹਿ ਗਿਆ ਗੋਬਿੰਦ ਧਾਮ, ਅਤੇ ਅਸੀਂ ਹੁਣ ਇੱਥੋਂ ਸ਼ੁਰੂ ਕਰਾਂਗੇ ਆਪਦੀ ਜਰਨੀ। ਨੈਕਸਟ ਵਲੋਗ ਦੇ ਵਿੱਚ ਜੁੜੇ ਰਹੋ।